ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੰਗਨਾ ਰਣਾਵਤ ਦੇ ਨਾਲ ਏਅਰਪੋਰਟ ਤੇ ਪੇਸ਼ ਆਇਆ ਸੀ I S F ਦੇ ਕਾਂਸਟੇਬਲ ਵੱਲੋਂ ਥੱਪੜ ਦਾ ਮਾਮਲਾ, ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਅੱਗ ਦੀ ਤਰ੍ਹਾਂ ਫੈਲਿਆ ਹੋਇਆ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹਦੇ ਉੱਤੇ ਹਰ ਬੰਦੇ ਨੇ ਆਪਣੀ ਰਾਏ ਦਿੱਤੀ। ਕੁਝ ਕੰਗਣਾ ਦੇ ਹੱਕ 'ਚ ਬੋਲੇ ਤੇ ਕੁਝ ਸੀ I S F ਦੇ ਸਟਾਫ ਦੇ ਹੱਕ 'ਚ ਬੋਲੇ, ਪਰ ਇਸ ਮਾਮਲੇ ਤੇ ਸੀਐਮ ਭਗਵੰਤ ਮਾਨ ਨੇ ਬਿਲਕੁਲ ਖਾਮੋਸ਼ੀ ਇਖਤਿਆਰ ਕੀਤੀ ਹੋਈ ਹੈ। ਉਹਨਾਂ ਦੀ ਇਸ ਖਾਮੋਸ਼ੀ ਦਾ ਕਾਰਨ ਕੀ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ Judge Singh Chahal. ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਕੰਗਨਾ ਰਣੌਤ ਅਤੇ ਸੀ I S F ਦੇ ਮੁਲਾਜ਼ਮ ਕੁਲਵਿੰਦਰ ਕੌਰ ਵਿਚਾਲੇ ਜੋ ਵਿਵਾਦ ਹੋਇਆ, ਉਹ ਲਗਾਤਾਰ ਅੱਗੇ ਵਧਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਇਸ ਵਿਵਾਦ ਦੀ ਚਰਚਾ ਹੋ ਰਹੀ ਹੈ, ਉਧਰ ਪੰਜਾਬ ਦੀ ਸਿਆਸਤ ਤੇ ਵੀ ਇਹ ਮੁੱਦਾ ਹੁਣ ਹਾਵੀ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਇਸ ਮਸਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨਜ਼ਰ ਆ ਰਹੇ ਨੇ। ਵਿਰੋਧੀ ਪਾਰਟੀਆਂ ਦੇ ਵੱਲੋਂ ਭਗਵੰਤ ਮਾਨ ਦੀ ਚੁੱਪ ਤੇ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਕੰਗਨਾ ਰਣੌਤ ਅਤੇ ਉਹਨਾਂ ਦੀ ਭੈਣ ਰੰਗੋਲੀ ਦੇ ਵੱਲੋਂ ਪੰਜਾਬ ਦੇ ਬਾਰੇ ਬਹੁਤ ਵਿਵਾਦਤ ਟਿੱਪਣੀਆਂ ਕਰ ਦਿੱਤੀਆਂ ਗਈਆਂ। ਇਸ ਦੇ ਬਾਵਜੂਦ ਭਗਵੰਤ ਮਾਨ ਨੇ ਇਸ ਤੇ ਕੋਈ ਵੀ ਟਿੱਪਣੀ ਨਹੀਂ ਕੀਤੀ ਹੈ, ਕੋਈ ਵੀ ਜਵਾਬ, ਕੋਈ ਵੀ ਪ੍ਰਤੀਕਿਰਿਆ ਭਗਵੰਤ ਮਾਨ ਨੇ ਨਹੀਂ ਦਿੱਤੀ ਹੈ, ਜਿਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਭਗਵੰਤ ਮਾਨ ਨੂੰ ਤਿੱਖੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਪੁੱਛਿਆ ਹੈ ਕਿ ਆਖਰ ਇਸ ਮਸਲੇ ਤੇ ਭਗਵੰਤ ਮਾਨ ਕਿਉਂ ਚੁੱਪ ਨੇ? ਕੰਗਨਾ ਰਣੌਤ ਤੇ ਪਰਚਾ ਦਰਜ ਕਰਨ ਦੀ ਮੰਗ ਵੀ ਮਜੀਠੀਆ ਦੇ ਵੱਲੋਂ ਕਰ ਦਿੱਤੀ ਗਈ ਹੈ।
ਕੁਲਵਿੰਦਰ ਕੌਰ ਤੇ ਪਰਚਾ ਦਰਜ ਹੋ ਗਿਆ। ਮੈਂ ਪੁੱਛਣਾ ਚਾਹੁੰਦਾ, ਮੇਰਾ ਪਹਿਲਾ ਸਵਾਲ ਕਿ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ ਹੋਇਆ? ਕਿਉਂਕਿ ਕਿਸੇ ਅਫੀਸ਼ੀਅਲ ਨੂੰ ਸੀਆਈਐਸਐਫ ਦੀ ਜੇ ਕੋਈ ਡਿਊਟੀ ਕਰ ਰਹੀ ਸੀ, ਉਹਦੀ ਡਿਊਟੀ 'ਚ ਵਿਘਨ ਪਾਉਣਾ ਤੇ ਕੀ ਇਸ ਗੱਲ ਦਾ ਪਰਚਾ ਨਹੀਂ ਹੁੰਦਾ? ਸੋ ਮੇਰਾ ਪਹਿਲਾ ਸਵਾਲ ਭਗਵੰਤ ਮਾਨ ਨੂੰ ਕਿ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ? ਆਪ ਦੀ ਸਾਂਝ ਦੱਸੋ ਕਿ ਸਿਰਫ ਕੁਲਵਿੰਦਰ ਕੌਰ ਤੇ ਪਰਚਾ ਕਿਉਂ, ਕੰਗਨਾ ਰਣੌਤ ਤੇ ਪਰਚਾ ਹੋਵੇ ਔਰ ਭਗਵੰਤ ਮਾਨ ਨਹੀਂ ਕਰਦਾ ਤੇ ਟੌਂਟੀ ਕਰਦਾ, ਕਿਉਂਕਿ ਇੱਕ ਸਰਕਾਰੀ ਅਫਸਰ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਣਾ ਵੀ ਇੱਕ ਗੁਨਾਹ। ਦੂਜੀ ਗੱਲ, ਇਹ ਇਨਕੁਆਇਰੀ ਇਹ ਸਾਰੀ ਹਾਈ ਕੋਰਟ ਮੋਨੀਟਰਡ ਹੋਵੇ, ਸਰਕਾਰਾਂ ਤੇ ਵਿਸ਼ਵਾਸ ਨਹੀਂ। ਔਰ ਤੀਜੀ ਗੱਲ ਭਾਜਪਾ ਨੂੰ ਕਿ ਭਾਈ ਪੰਜਾਬੀਆਂ ਨੂੰ ਜਿਹੜੇ ਦੇਸ਼ ਲਈ ਮਰੇ ਆ, ਜਿਹੜੇ ਦੇਸ਼ ਨੂੰ ਅੰਨ ਦਿੰਦੇ ਆ, ਤੁਸੀਂ ਉਹਨਾਂ ਦੀ ਮਾਂ ਬੇਟੀਆਂ ਨੂੰ, ਬਾਪ ਨੂੰ, ਭਰਾਵਾਂ ਨੂੰ ਜਲੀਲ ਕਰਨਾ ਬੰਦ ਕਰੋ।
ਬਿਕਰਮ ਮਜੀਠੀਆ ਦੇ ਵਾਂਗ ਹੀ ਇੱਕ ਹੋਰ ਅਕਾਲੀ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਵੱਲੋਂ ਵੀ ਭਗਵੰਤ ਮਾਨ ਦੀ ਚੁੱਪ ਤੇ ਸਵਾਲ ਚੁੱਕ ਦਿੱਤੇ ਗਏ। ਉਹਨਾਂ ਨੇ ਇੱਕ ਫੇਸਬੁੱਕ ਤੇ ਪੋਸਟ ਪਾਈ, ਜਿਸ ਦੇ ਵਿੱਚ ਲਿਖਿਆ, ਕੰਗਨਾ ਰਣੌਤ ਨੇ ਇਹ ਟਿੱਪਣੀ ਕਰਕੇ ਕਿ ਪੰਜਾਬ ਵਿੱਚ ਅੱਤਵਾਦ ਵੱਧ ਰਿਹਾ ਹੈ, ਪੰਜਾਬੀਆਂ ਨੂੰ ਬਦਨਾਮ ਕਰਨ ਦਾ ਯਤਨ ਕੀਤਾ ਹੈ ਤੇ ਪੰਜਾਬ ਦਾ ਮੁੱਖ ਮੰਤਰੀ, ਆਪ ਦੇ ਇਕਾਨਵੇਂ ਐਮਐਲਏ, ਲੋਕ ਸਭਾ ਤੇ ਰਾਜ ਸਭਾ ਦੇ ਐਮਪੀ ਚੁੱਪ ਹਨ। ਮਾਨ ਸਾਹਿਬ, ਕੀ ਇਹ ਸਮਝਿਆ ਜਾਵੇ ਕਿ ਤੁਸੀਂ ਤੇ ਆਪ ਕੰਗਣਾ ਦੇ ਇਸ ਬਿਆਨ ਨਾਲ ਸਹਿਮਤ ਹੋ? ਬੰਟੀ ਰੁਮਾਣਾ ਨੇ ਇਹ ਤਿੱਖਾ ਸਵਾਲ ਪੁੱਛ ਲਿਆ ਹੈ ਕਿ ਕੀ ਤੁਹਾਡੀ ਚੁੱਪ ਦਾ ਮਤਲਬ ਸਹਿਮਤੀ ਮੰਨਿਆ ਜਾਵੇ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਸ ਮੁੱਦੇ ਤੇ ਬੋਲ ਪਏ ਨੇ, ਉਹਨਾਂ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ। ਲੁਧਿਆਣਾ ਪਹੁੰਚੇ ਸਨ ਸੁਖਬੀਰ ਬਾਦਲ, ਪੱਤਰਕਾਰਾਂ ਨੇ ਇਸ ਮਸਲੇ ਤੇ ਉਹਨਾਂ ਤੋਂ ਸਵਾਲ ਪੁੱਛ ਲਿਆ। ਉਹਨਾਂ ਨੇ ਕੰਗਨਾ ਰਣੌਤ ਨੂੰ ਇੱਕ ਨਸੀਹਤ ਦੇ ਦਿੱਤੀ ਹੈ।
ਦੇਖੋ, ਉਹ ਜਿਹੜੀ ਆਪਣੀ ਪੁਲਿਸ, ਜਿਹੜੇ ਸੀਆਈਐਸਐਫ ਦੇ ਜਿਹੜੀ ਕਾਂਸਟੇਬਲ ਸੀ, ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ। ਦੇਖੋ, ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ, ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਰੁਪਏ ਦੇ ਕੇ ਕੌਣ ਬਰਦਾਸ਼ਤ ਕਰਦਾ ਹੈ? ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਨਾ ਰਣੌਤ ਨੂੰ ਇਹ ਜਿਹੇ ਇਹ ਜਿਹੇ ਸ਼ਬਦ, ਇਹ ਜਿਹੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਰਟ ਕਰਨ।
ਇਹ ਤਾਂ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਤੇ ਕੁਲਵਿੰਦਰ ਕੌਰ ਦਾ ਪੱਖ ਪੂਰ ਦਿੱਤਾ ਗਿਆ ਅਤੇ ਭਗਵੰਤ ਮਾਨ ਤੇ ਸਵਾਲ ਚੁੱਕੇ ਗਏ ਨੇ। ਗੱਲ ਕਾਂਗਰਸ ਦੀ ਕਰੀਏ ਤਾਂ ਸਾਬਕਾ ਵਿਰੋਧੀ ਧਿਰ ਦੇ ਨੇਤਾ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਕੁਲਵਿੰਦਰ ਕੌਰ ਦੇ ਪੱਖ ਦੇ ਵਿੱਚ ਆ ਗਏ ਨੇ। ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਖਹਿਰਾ ਨੇ ਆਖਿਆ, ਹਾਲਾਂਕਿ ਮੈਂ ਹਿੰਸਾ ਦੇ ਪੱਖ ਦੇ ਵਿੱਚ ਨਹੀਂ ਆ, ਪਰ ਇਹ ਕੰਗਣਾ ਦੇ ਨਾਲ ਜੋ ਕੁਝ ਹੋਇਆ ਹੈ ਉਹ ਉਸ ਦੀਆਂ ਬੇਵਕੂਫੀਆਂ ਦੇ ਕਰਕੇ ਹੋਇਆ ਹੈ, ਉਸ ਦੀ ਗਲਤ ਬਿਆਨਬਾਜ਼ੀ ਦੇ ਕਰਕੇ ਹੀ ਉਸ ਨੂੰ ਇਹ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਗਿਆ ਹੈ ਅਤੇ ਮੈਂ ਦਾਦ ਦਿੰਦਾ ਹਾਂ ਆਪਣੀ ਭੈਣ ਕੁਲਵਿੰਦਰ ਕੌਰ ਦੀ, ਜਿਨ੍ਹਾਂ ਦੇ ਵੱਲੋਂ ਹਿੰਮਤ ਵਿਖਾਈ ਗਈ ਹੈ ਅਤੇ ਪੰਜਾਬ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕੀਤੀ ਅਤੇ ਇਹ ਕੰਮ ਕਰ ਦਿੱਤਾ। ਕੁਲਵਿੰਦਰ ਕੌਰ ਦੇ ਪੱਖ ਦੇ ਵਿੱਚ ਖੜਨ ਦਾ ਕੰਮ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਕਰ ਦਿੱਤਾ ਗਿਆ। ਗੱਲ ਜੇਕਰ ਭਾਰਤੀ ਜਨਤਾ ਪਾਰਟੀ ਦੀ ਕੀਤੀ ਜਾਵੇ ਤਾਂ ਭਾਜਪਾ ਦੇ ਸੰਸਦ ਮੈਂਬਰ ਬਣ ਚੁੱਕੇ ਨੇ ਹੁਣ ਕੰਗਨਾ ਰਣੌਤ। ਹਿਮਾਚਲ ਪ੍ਰਦੇਸ਼ ਦੇ ਮੰਡੀ ਹਲਕੇ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਅਤੇ ਉਹ ਜਿੱਤ ਚੁੱਕੇ ਨੇ। ਇਸ ਕਰਕੇ ਭਾਜਪਾ ਦੇ ਲੀਡਰ ਕੰਗਣਾ ਦੇ ਪੱਖ ਦੇ ਵਿੱਚ ਨਜ਼ਰ ਆ ਰਹੇ ਨੇ। ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਰਹੇ ਪਰਮਪਾਲ ਕੌਰ ਤੋਂ ਜਦੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ, ਡਿਊਟੀ ਦੇ ਦੌਰਾਨ ਕੁਲਵਿੰਦਰ ਕੌਰ ਨੂੰ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀ, ਉਹਨਾਂ ਨੇ ਇਹ ਠੀਕ ਨਹੀਂ ਕੀਤਾ ਹੈ। ਬਾਕੀ ਮੈਨੂੰ ਮੌਕੇ ਦਾ ਪਤਾ ਨਹੀਂ ਹੈ ਕਿ ਆਖਰ ਅਜਿਹਾ ਕੀ ਹੋਇਆ ਕਿ ਮਸਲਾ ਇੱਥੋਂ ਤੱਕ ਪਹੁੰਚ ਗਿਆ, ਪਰ ਕੁਲਵਿੰਦਰ ਕੌਰ ਨੂੰ ਡਿਊਟੀ ਦੇ ਦੌਰਾਨ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ। ਪਰਮਪਾਲ ਕੌਰ ਦੇ ਵੱਲੋਂ ਇਹ ਗੱਲ ਇਸ ਮੁੱਦੇ ਤੇ ਆਖ ਦਿੱਤੀ ਗਈ ਹੈ। ਭਾਜਪਾ ਕੰਗਨਾ ਰਣੌਤ ਦੇ ਪੱਖ ਦੇ ਵਿੱਚ ਖੜਦੀ ਨਜ਼ਰ ਆ ਰਹੀ ਹੈ। ਗੱਲ ਜੇਕਰ ਆਮ ਆਦਮੀ ਪਾਰਟੀ ਦੀ ਕਰੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਇਸ ਮੁੱਦੇ ਤੇ ਨਹੀਂ ਬੋਲੇ, ਪਰ ਪੰਜਾਬ ਤੋਂ ਰਾਜ ਸਭਾ ਦੇ ਸੰਸਦ ਮੈਂਬਰ ਬਣਾਏ ਗਏ ਸੰਦੀਪ ਪਾਠਕ ਇਸ ਮੁੱਦੇ ਤੇ ਜ਼ਰੂਰ ਬੋਲ ਪਏ ਨੇ। ਉਹਨਾਂ ਨੇ ਹਿੰਦੀ ਭਾਸ਼ਾ ਦੇ ਵਿੱਚ ਇੱਕ ਟਵੀਟ ਕੀਤਾ ਕੰਗਣਾ ਨੂੰ ਜਵਾਬ ਦੇਣ ਦੇ ਲਈ। ਉਹਨਾਂ ਨੇ ਲਿਖਿਆ, ਕੰਗਣਾ ਜੀ ਦੇਸ਼ ਦੇ ਲਈ ਮਰ ਮਿਟਣ ਨੂੰ ਤਿਆਰ ਆ, ਪੰਜਾਬ ਦੇ ਸਪੂਤਾਂ ਦੇ ਲਈ ਤੁਹਾਡੀ ਅਭੱਦਰ ਭਾਸ਼ਾ ਨਿੰਦਣਯੋਗ ਤਾਂ ਹੈ ਹੀ, ਪਰ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਸਮਾਜ ਨੂੰ ਵੰਡਣ ਵਾਲੀ ਇਸ ਸੋਚ ਨੂੰ ਦੇਸ਼ ਦੀ ਜਨਤਾ ਨੇ ਹੁਣੇ-ਹੁਣੇ ਨਕਾਰਿਆ ਏ, ਫਿਰ ਵੀ ਤੁਹਾਨੂੰ ਸਬਕ ਨਹੀਂ ਮਿਲਿਆ। ਸੰਦੀਪ ਪਾਠਕ ਨੇ ਤਿੱਖੀ ਚੋਭ ਲਾ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਸਮਾਜ ਨੂੰ ਵੰਡਣ ਵਾਲੀ ਤੁਹਾਡੀ ਸੋਚ ਦੇ ਕਰਕੇ ਹੀ ਹੁਣੇ-ਹੁਣੇ ਤੁਹਾਨੂੰ ਵੋਟਾਂ ਦੇ ਵਿੱਚ ਲੋਕਾਂ ਨੇ ਨਕਾਰ ਦਿੱਤਾ ਹੈ, ਭਾਵ ਭਾਜਪਾ ਨੂੰ ਬਹੁਮਤ ਨਹੀਂ ਮਿਲੀ ਹੈ, ਪਰ ਫਿਰ ਵੀ ਤੁਸੀਂ ਕੋਈ ਸਬਕ ਨਹੀਂ ਸਿੱਖਿਆ। ਇੱਕ ਵਾਰ ਫਿਰ ਤੋਂ ਸਮਾਜ ਨੂੰ ਵੰਡਣ ਵਾਲੀਆਂ ਗੱਲਾਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੰਦੀਪ ਪਾਠਕ ਨੇ ਇਹ ਗੱਲ ਆਖ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਸਿਰਫ ਸੰਦੀਪ ਪਾਠਕ ਦਾ ਹੀ ਇਹ ਬਿਆਨ ਇਸ ਮੁੱਦੇ ਤੇ ਸਾਹਮਣੇ ਆਇਆ ਹੈ। ਭਗਵੰਤ ਮਾਨ ਦੇ ਫੇਸਬੁੱਕ ਪੇਜ ਤੇ ਜੇਕਰ ਝਾਤ ਮਾਰੀ ਜਾਵੇ, ਉਹਨਾਂ ਦੇ ਵੱਲੋਂ ਪੋਸਟਾਂ ਲਗਾਤਾਰ ਪਾਈਆਂ ਜਾ ਰਹੀਆਂ ਨੇ। ਆਪਣੇ ਪੱਖ ਦੇ ਵਿੱਚ ਭਗਵੰਤ ਮਾਨ ਪੋਸਟਾਂ ਪਾ ਰਹੇ ਨੇ, ਜਿਵੇਂ ਕਿ ਪੰਜਾਬ ਦੇ ਜਿਹੜੇ ਬਜ਼ੁਰਗ ਨੇ ਉਹ ਉਹਨਾਂ ਦਾ ਸਿਰ ਪਰੋਸਦੇ ਨੇ, ਉਹਨਾਂ ਦੀ ਇੱਜ਼ਤ ਕਰਦੇ ਨੇ, ਉਹਨਾਂ ਨੂੰ ਪਿਆਰ ਦਿੰਦੇ ਨੇ, ਕਿਉਂਕਿ ਭਗਵੰਤ ਮਾਨ ਬਹੁਤ ਚੰਗੇ ਲੀਡਰ ਹਨ। ਇਸ ਤੋਂ ਇਲਾਵਾ ਭਗਵੰਤ ਮਾਨ ਨੇ ਰੀਲਾਂ ਬਣਾ ਬਣਾ ਕੇ ਪਾਈਆਂ ਨੇ ਕਿ ਮੈਂ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾ ਦਿੱਤਾ ਹੈ, ਮੈਂ ਬਿਜਲੀ ਆਮੋ ਆਮ ਕਰ ਦਿੱਤੀ ਹੈ, ਜੋ ਖੇਤਾਂ ਦੀ ਮੋਟਰਾਂ ਵਾਲੀ ਬਿਜਲੀ ਹੈ। ਅਜਿਹੀਆਂ ਪੋਸਟਾਂ ਤਾਂ ਭਗਵੰਤ ਮਾਨ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ, ਪਰ ਕੰਗਣਾ ਕੁਲਵਿੰਦਰ ਕੌਰ ਵਾਲੇ ਮੁੱਦੇ ਤੇ ਭਗਵੰਤ ਮਾਨ ਨੇ ਇੱਕ ਵੀ ਫੇਸਬੁੱਕ ਤੇ ਪੋਸਟ ਤੱਕ ਨਹੀਂ ਪਾਈ ਹੈ। ਸ਼ਾਇਦ ਇਸੇ ਕਰਕੇ ਹੀ ਵਿਰੋਧੀਆਂ ਨੂੰ ਮੌਕਾ ਮਿਲ ਗਿਆ ਹੈ ਭਗਵੰਤ ਮਾਨ ਤੇ ਸਵਾਲ ਚੁੱਕਣ ਦਾ। ਗੱਲ ਜੇਕਰ ਕੀਤੀ ਜਾਵੇ ਸੋਸ਼ਲ ਮੀਡੀਆ ਦੀ, ਤਾਂ ਸੋਸ਼ਲ ਮੀਡੀਆ ਤੇ ਵੀ ਲੋਕ ਇਸ ਮੁੱਦੇ ਤੇ ਦੋ ਧਿਰਾਂ ਦੇ ਵਿੱਚ ਵੰਡੇ ਜਾਂਦੇ ਨਜ਼ਰ ਆ ਰਹੇ ਨੇ। ਇੱਕ ਧਿਰ ਉਹ ਹੈ ਜਿਸ ਨੇ ਆਖਿਆ ਬਿਲਕੁਲ ਠੀਕ ਕੀਤਾ, ਕਿਸਾਨਾਂ ਦੇ ਬਾਰੇ, ਪੰਜਾਬ ਦੇ ਬਾਰੇ, ਬੀਬੀਆਂ ਦੇ ਬਾਰੇ ਕੰਗਣਾ ਬਹੁਤ ਗਲਤ ਬੋਲੀ ਸੀ, ਇਹੀ ਹੋਣਾ ਚਾਹੀਦਾ ਸੀ, ਬਿਲਕੁਲ ਠੀਕ ਕੀਤਾ ਕੁਲਵਿੰਦਰ ਕੌਰ ਨੇ। ਪਰ ਦੂਜੀ ਧਿਰ ਉਹ ਹੈ ਜਿਹੜੀ ਆਖਦੀ ਹੈ ਕਿ ਡਿਊਟੀ ਦੌਰਾਨ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਇੱਕ ਤਾਂ ਡਿਊਟੀ ਦੇ ਵਿੱਚ ਕੁਤਾਹੀ ਦਾ ਮਸਲਾ ਬਣ ਗਿਆ ਹੈ ਅਤੇ ਦੂਜਾ ਅੱਗੇ ਤੋਂ ਜਦੋਂ ਕਿਤੇ ਪੋਸਟਿੰਗ ਪੰਜਾਬੀਆਂ ਦੀ ਹੋਣੀ ਹੋਈ ਤਾਂ ਸਰਕਾਰ ਦੇ ਵੱਲੋਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ ਕਿ ਕੀ ਕਿਤੇ ਪੰਜਾਬੀ ਕੋਈ ਅਜਿਹਾ ਕੰਮ ਤਾਂ ਨਹੀਂ ਕਰ ਦੇਣਗੇ, ਪੰਜਾਬੀਆਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਵੇਖਿਆ ਜਾਵੇਗਾ ਅੱਗੇ ਤੋਂ ਭਾਰਤ ਸਰਕਾਰ ਦੇ ਵੱਲੋਂ। ਇੱਕ ਧਿਰ ਸੋਸ਼ਲ ਮੀਡੀਆ ਤੇ ਅਜਿਹੀਆਂ ਗੱਲਾਂ ਵੀ ਕਰਦੀ ਨਜ਼ਰ ਆ ਰਹੀ ਹੈ। ਰਾਏ ਇੱਥੇ ਅਸੀਂ ਤੁਹਾਡੀ ਵੀ ਜਾਣ ਲੈਣਾ ਚਾਹੁੰਦੇ ਹਾਂ ਕਿ ਇਹਨਾਂ ਦੋਵਾਂ ਧਿਰਾਂ ਦੇ ਵਿੱਚੋਂ ਤੁਸੀਂ ਕਿਸ ਧਿਰ ਦੇ ਨਾਲ ਸਹਿਮਤ ਹੋ? ਕੀ ਕੁਲਵਿੰਦਰ ਕੌਰ ਨੇ ਠੀਕ ਕੀਤਾ ਹੈ ਜਾਂ ਫਿਰ ਉਹਨਾਂ ਨੂੰ ਡਿਊਟੀ ਦੇ ਦੌਰਾਨ ਅਜਿਹਾ ਨਹੀਂ ਕਰਨਾ ਚਾਹੀਦਾ ਸੀ? ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਜੇਕਰ ਇਸੇ ਤਰ੍ਹਾਂ ਹੀ ਹਰ ਖਬਰ ਨੂੰ ਨਿਰਪੱਖਤਾ ਨਾਲ ਵੇਖਦੇ ਰਹਿਣਾ ਚਾਹੁੰਦੇ ਹੋ ਤਾਂ YouTube ਤੇ The Punjab T V ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ ਲਾਈਕ ਕਰ ਲਓ। ਮੈਂ Judge Singh Chahal ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab T V, ਹਰ ਖਬਰ ਦਾ ਸੱਚ।
ਕੰਗਨਾ ਰਣਾਵਤ ਤੇ ਸੀ I S F ਦੇ ਸਟਾਫ ਕਾਂਸਟੇਬਲ ਕੁਲਵਿੰਦਰ ਕੌਰ ਦਾ ਮਾਮਲਾ, ਜਿਹੜਾ ਕਿ ਇਸ ਟਾਈਮ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਣ ਡਿਆ ਹੈ, ਇੱਕ ਹੌਟ ਇਸ਼ੂ ਬਣਿਆ ਹੋਇਆ, ਜਿਹਦੇ ਉੱਤੇ ਹਰ ਬੰਦੇ ਨੇ ਆਪਣੀ ਰਾਏ ਦਿੱਤੀ, ਚਾਹੇ ਉਹ ਪਬਲਿਕ ਦੇ ਵਿੱਚੋਂ ਪੁੱਛਿਆ ਗਿਆ, ਹਰ ਬੰਦੇ ਨੇ ਦੱਸਿਆ, ਕੁਛ ਕੰਗਨਾ ਦੇ ਹੱਕ 'ਚ ਬੋਲੇ ਤੇ ਕੁਛ C I S F Kulwinder Kaur ਦੇ ਹੱਕ ਦੇ ਵਿੱਚ ਬੋਲੇ। ਪਰ ਇਸ ਮਾਮਲੇ ਦੇ ਉੱਤੇ ਸੀਐਮ ਭਗਵੰਤ ਮਾਨ ਵੱਲੋਂ ਬਿਲਕੁਲ ਖਾਮੋਸ਼ੀ ਇਖਤਿਆਰ ਕੀਤੀ ਹੋਈ ਹੈ, ਇੱਕ ਵੀ ਉਹਨਾਂ ਵੱਲੋਂ ਬਿਆਨ ਨਹੀਂ ਆਇਆ। ਹਾਲਾਂਕਿ ਅਗਰ ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਨੂੰ ਦੇਖੋ ਤੇ ਉਹਦੇ ਉੱਤੇ ਉਹਨਾਂ ਦੀ ਮੁਖ਼ਤਲਿਫ ਰੀਲ ਜਿਹੜੀਆਂ ਵਾ ਜਾਰੀ ਕੀਤੀਆਂ ਜਾਂਦੀਆਂ, ਜਿਹਦੇ ਵਿੱਚ ਉਹ ਬਜ਼ੁਰਗਾਂ ਨਾਲ ਮਿਲਣ ਡਏ ਹੈਗੇ ਆ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਬਜ਼ੁਰਗ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਮੁਖ਼ਤਲਿਫ ਐਲਾਨਾਤ ਜਿਹੜੇ ਕੀਤੇ ਗਏ, ਉਹਦੀਆਂ ਰੀਲਾਂ ਚਲਾਈਆਂ ਜਾ ਰਹੀਆਂ, ਲੇਕਿਨ ਇਸ ਮਾਮਲੇ ਦੇ ਉੱਤੇ ਬਿਲਕੁਲ ਖਾਮੋਸ਼ੀ ਇਖਤਿਆਰ ਕੀਤੀ ਹੋਈ ਹੈ। ਸੁਖਵਿੰਦਰ ਜੇਠੀਆ ਵੱਲੋਂ ਵੀ ਇਸ ਚੀਜ਼ ਦਾ ਸਵਾਲ ਪੁੱਛਿਆ ਗਿਆ ਹੈ ਕਿ ਸੀਐਮ ਭਗਵੰਤ ਮਾਨ ਨੇ ਕਿਉਂ ਖਾਮੋਸ਼ੀ ਇਖਤਿਆਰ ਕੀਤੀ ਹੋਈ ਹੈ। ਇਸ ਖਾਮੋਸ਼ੀ ਦਾ ਮਤਲਬ ਫਿਰ ਅਸੀਂ ਇਹ ਸਮਝੀਏ ਕਿ ਸੀਐਮ ਭਗਵੰਤ ਮਾਨ ਕੰਗਨਾ ਦੇ ਹੱਕ ਦੇ ਵਿੱਚ ਹੈਗਾ ਵੈ, ਉਹਨੂੰ ਕੰਗਨਾ ਜਿਹੜੀ ਹੈ ਉਹ ਸਹੀ ਲੱਗਣ ਡਈ ਹੈ ਤੇ ਕੁਲਵਿੰਦਰ ਕੌਰ ਉਹਨੂੰ ਗਲਤ ਲੱਗਣ ਡਈ, ਇਸ ਵਾਸਤੇ ਉਹਨੇ ਖਾਮੋਸ਼ੀ ਇਖਤਿਆਰ ਕੀਤੀ ਹੋਈ ਹੈ ਕਿ ਅਗਰ ਕੋਈ ਬਿਆਨ ਦਿੱਤਾ ਤੇ ਲੋਕ ਜਿਹੜੇ ਆ ਉਹ ਮੇਰੇ ਉੱਤੇ ਤਨਕੀਦ ਕਰਨਾ ਸ਼ੁਰੂ ਕਰ ਦੇਣਗੇ ਜਾਂ ਮੇਰੇ ਖਿਲਾਫ ਨਾ ਹੋ ਜਾਣ, ਕਿਉਂਕਿ ਰੀਸੈਂਟਲੀ ਇਲੈਕਸ਼ਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਭਰਮ ਭਾ ਸੀਗੇ ਪਾਰਟੀਆਂ ਦੇ, ਉਹ ਸਾਰੇ ਟੁੱਟ ਗਏ ਆ। ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਭਰਮ ਭਾ ਵੀ ਟੁੱਟਾ ਹੈ, ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਵੱਡੀ ਲੀਡ ਨਾਲ ਜਿੱਤਣਾ ਹੈ ਔਰ ਇਸ ਦਫਾ ਫਿਰ ਅਸੀਂ ਇੱਥੋਂ ਪੰਜਾਬ 'ਚੋਂ ਸੀਟਾਂ ਕੱਢਣੀਆਂ, ਲੇਕਿਨ ਸਿਰਫ ਤਿੰਨ ਸੀਟਾਂ ਜਿੱਤ ਸਕੇਗੀ ਨੌ ਸੀਟਾਂ ਦੇ ਵਿੱਚੋਂ। ਔਰ ਇਹ ਤੁਸੀਂ ਹਾਲ ਜਿਹੜਾ ਵਾ ਅਗਰ ਦੂਸਰੇ ਪਾਸੇ ਦੇਖਿਆ ਜਾਵੇ ਤੇ ਬੀਜੇਪੀ ਦਾ ਵੀ ਇਹੀ ਹਾਲ ਹੈਗਾ ਵਾ, ਲੇਕਿਨ ਉਹ ਆਪਣੇ ਉਸ ਚੀਜ਼ ਦੇ ਉੱਤੇ ਗੌਰ ਨਹੀਂ ਕਰਨ ਡਏ ਹੈਗੇ, ਕਿਉਂਕਿ ਬੀਜੇਪੀ ਨੂੰ ਪੰਜਾਬ ਦੇ ਵਿੱਚੋਂ ਸੀਟਾਂ ਨਾ ਹੋਣ ਦੇ ਬਰਾਬਰ ਮਿਲੀਆਂ, ਨਾ ਸਿਰਫ ਪੰਜਾਬ 'ਚੋਂ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚੋਂ। ਔਰ ਉਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਕਿਸਾਨ ਪ੍ਰੋਟੈਸਟ ਦੇ ਖਿਲਾਫ ਬੋਲਣਾ, ਉਹਨਾਂ ਦੇ ਖਿਲਾਫ ਐਸੀ ਜ਼ੁਬਾਨ ਇਸਤੇਮਾਲ ਕਰਨਾ ਜਿਹੜੀ ਕਿ ਨਾਜ਼ੇਬਾ ਅਲਫਾਜ਼ ਨਾਲ ਭਰੀ ਹੋਈ ਹੈ, ਜਿਹਦੇ ਨਾਲ ਉਹਨਾਂ ਦੀ ਦਿਲ ਆਜ਼ਾਰੀ ਹੋਵੇ, ਉਹਨਾਂ ਦੇ ਜਜ਼ਬਾਤ ਨੂੰ ਠੇਸ ਪਹੁੰਚੇ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਔਰ ਇਹ ਸਿਰਫ ਬੀਜੇਪੀ ਵੱਲੋਂ ਨਹੀਂ ਬਲਕਿ ਉਹਨਾਂ ਜਿੰਨੇ ਮੈਂਬਰ ਆਏ ਉਹਨਾਂ ਵੱਲੋਂ ਮੁਸਲਸਲ ਇਹ ਜਿਹੜਾ ਕੰਮ ਕੀਤਾ ਜਾਂਦਾ, ਔਰ ਕੰਗਨਾ ਸਭ ਤੋਂ ਉੱਤੇ ਨੰਬਰ 'ਤੇ ਸੀਗੀ। ਇਹੀ ਵਜ੍ਹਾ ਹੈ ਕਿ ਕੰਗਨਾ ਨੂੰ ਪਬਲਿਕਲੀ ਜਿਹੜਾ ਵਾ ਸਲੈਪ ਮਾਰਿਆ ਗਿਆ ਵਾ, ਔਰ ਉਹ ਉਸ ਸਲੈਪ ਖਾਣ ਤੋਂ ਬਾਅਦ ਵੀ ਕੰਗਨਾ ਦੇ ਬਿਆਨ ਤੁਸੀਂ ਦੇਖੋ ਕਿ ਉਹਨੇ ਜਿਹੜਾ ਸਭ ਤੋਂ ਪਹਿਲਾ ਬਿਆਨ ਦਿੱਤਾ ਉਹ ਇਹ ਦਿੱਤਾ ਕਿ ਪੰਜਾਬ ਦੇ ਵਿੱਚ ਆਤੰਕਵਾਦ, ਉਗਰਵਾਦ ਜਿਹੜਾ ਵਾ ਅਰੂਜ 'ਤੇ ਹੈਗਾ ਵਾ, ਕਿ ਉਹਨਾਂ ਨੂੰ ਹਜੇ ਤੱਕ ਇਹ ਸਮਝ ਨਹੀਂ ਆਈ ਕਿ ਤੁਹਾਡੀ ਅਗਲੀ ਜਿਹੜੀ ਇਸ ਤਰ੍ਹਾਂ ਦੀ ਲੈਂਗੁਏਜ ਸੀਗੀ, ਜਿਹੜੇ ਇਸ ਤਰ੍ਹਾਂ ਦੇ ਅਬਿਊਜ਼ ਵਰਡ ਤੁਸੀਂ ਕਿਸਾਨਾਂ ਦੇ ਖਿਲਾਫ ਇਸਤੇਮਾਲ ਕਰਦੇ ਸੀ, ਉਹਨਾਂ ਨਾਲ ਉਹਨਾਂ ਦੀ ਕਿੰਨਾ ਦਿਲਾ ਕਿੰਨੀ ਜ਼ਿਆਦਾ ਦਿਲ ਆਜ਼ਾਰੀ ਹੋਈ ਹੈ ਕਿ ਉਹਨਾਂ ਨੇ ਤੁਹਾਨੂੰ ਵੋਟ ਦੇਣਾ ਮੁਨਾਸਿਬ ਨਹੀਂ ਸਮਝਿਆ। ਲੇਕਿਨ ਹਜੇ ਵੀ ਉਹ ਇਸ ਚੀਜ਼ ਨੂੰ ਨਹੀਂ ਸਮਝੇ ਹੈਗੇ, ਬਲਕਿ ਮੁਸਲਸਲ ਉਸੇ ਤਰ੍ਹਾਂ ਦੀ ਪੋਸਟ ਜਿਹੜੀਆਂ ਵਾ ਉਹ ਸ਼ੇਅਰ ਕੀਤੀਆਂ ਜਾਣ ਡਈਆਂ ਸੀਗੀਆਂ। ਹੁਣ ਇਸ ਟਾਈਮ ਪੂਰੇ ਮੁਲਕ ਨੂੰ ਅਗਰ ਦੇਖਿਆ ਜਾਏ ਤੇ ਲੋਕ ਦੋ ਤਰ੍ਹਾਂ ਦੀ ਰਾਏ ਦੇ ਰਹੇ ਆ। ਕੁਛ ਲੋਕ ਕੰਗਨਾ ਦੇ ਹੱਕ 'ਚ ਆ, ਜਦ ਕਿ ਕੁਛ ਜਿਹੜੇ ਆ ਕੁਲਵਿੰਦਰ ਕੌਰ ਦੇ ਹੱਕ 'ਚ ਹੈਗੇ ਆ। ਵੀਰੋ, ਤੁਸੀਂ ਦੱਸਣਾ ਹੈ ਕਿ ਤੁਸੀਂ ਕਿਹਦੇ ਨਾਲ ਜੇ, ਤੁਸੀਂ ਕਿਸ ਨੂੰ ਸਮਝਦੇ ਜੇ ਕਿ ਉਹਨੇ ਚੰਗਾ ਕੰਮ ਕੀਤਾ ਔਰ ਕਿਸ ਨੇ ਜਿਹੜਾ ਵਾ ਇਹ ਮਾੜਾ ਕੰਮ ਕੀਤਾ ਹੈਗਾ ਵਾ। ਤੁਹਾਡੀ ਨਜ਼ਰ ਦੇ ਵਿੱਚ ਕੌਣ ਚੰਗਾ ਹੈ ਤੇ ਕੌਣ ਮਾੜਾ ਹੈ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਆ ਜੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।